ਹਾਂ, ਜੀਨੇ ਸੀ ਧੀ ਵਿਆਹੁਣੀ, ਉਹਨੇ ਹੀ ਕਰ ਲਈ ਸ਼ਾਦੀ, ਸਾਡਾ ਉਹ ਭਲਾ ਕੀ ਕਰ ਦੂ, ਕਿੱਥੇ ਮਤ ਬਾਗੀ ਸਾਡੀ। ਜੀਨੇ ਸੀ ਧੀ ਵਿਆਹੁਣੀ, ਉਸੇ ਨੇ ਕਰ ਲਈ ਸ਼ਾਦੀ, ਸਾਡਾ ਉਹ ਭਲਾ ਕੀ ਕਰ ਦੂ, ਕਿੱਥੇ ਮਤ ਬਾਗੀ ਸਾਡੀ। ਬੋਲੇ ਜੇ ਸੱਚ ਕੋਈ ਵੀ, ਬੋਲੇ ਜੇ ਸੱਚ ਕੋਈ ਵੀ, ਕਰਦੇ ਆ ਧੱਕਾ ਬਈ। ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ। ਮਰ ਜਾਓ ਤੁਸੀਂ ਨੱਕ ਡੁਬੋ ਕੇ, ਕੀਤਾ ਜਦ ਡੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ? ਕਿੱਥੇ ਐ ਕਾਲਜ ਤੁਹਾਡੇ, ਕਿੰਨੇ ਨੇ ਬੱਚੇ ਪੜ੍ਹਦੇ? ਕਿੱਧਰ ਗਈ ਨਹਿਰ ਮਾਲਵਾ, ਉਹਦੀ ਕਿਉਂ ਗੱਲ ਨਹੀਂ ਕਰਦੇ? ਕਿੱਥੇ ਐ ਕਾਲਜ ਤੁਹਾਡੇ, ਕਿੰਨੇ ਨੇ ਬੱਚੇ ਪੜ੍ਹਦੇ? ਕਿੱਧਰ ਗਈ ਨਹਿਰ ਮਾਲਵਾ, ਉਹਦੀ ਕਿਉਂ ਗੱਲ ਨਹੀਂ ਕਰਦੇ? ਕਰਕੇ ਹੁਣ ਬਾਦਲ ਬਾਦਲ ਚੱਲਣਾ ਤੁਹਾਡਾ ਯੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ, ਓਏ ਕੀਤਾ ਜਦ ਡੱਕਾ ਨੀ। ਕਿੰਨਾ ਕੁ ਬੰਦ ਹੋ ਗਿਆ, ਕਿੰਨਾ ਤੁਸੀਂ ਚਿੱਟਾ ਫੜ ਲਿਆ, ਨਸ਼ਿਆਂ ਲਈ ਯੁੱਧ ਜੋ ਛੇੜਿਆ, ਹੈਗਾ ਕਿ ਦੱਸੋ ਮਰ ਗਿਆ। ਕਿੰਨਾ ਕੁ ਬੰਦ ਹੋ ਗਿਆ, ਕਿੰਨਾ ਕੁ ਚਿੱਟਾ ਫੜ ਲਿਆ, ਨਸ਼ਿਆਂ ਲਈ ਯੁੱਧ ਜੋ ਛੇੜਿਆ, ਦੱਸੋ ਜਿਉਂਦਾ ਕਿ ਮਰ ਗਿਆ। ਕੱਲੇ ਬਸ ਲਾਰੇ ਲੱਪਿਆਂ ਨਾਲ ਚੱਲਦੀ ਬਈ ਸੱਤਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ, ਓਏ ਕੀਤਾ ਜਦ ਡੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ। ਹੋ ਵੋਟਾਂ ਤੁਸੀਂ ਬਹੁਤ ਲੈ ਲੀਆਂ ਧਰਮਾਂ ਦਾ ਪਾੜਾ ਪਾ ਕੇ, ਐਵੇਂ ਹੀ ਬਿਆਨ ਜਦੇ ਓ ਖਾਸਾ ਦਾ ਪੈਗ ਜਾ ਲਾ ਕੇ। ਪਹਿਲਾਂ ਤੁਸੀਂ ਵੋਟਾਂ ਲੈ ਗਏ ਧਰਮਾਂ ਦਾ ਪਾੜਾ ਪਾ ਕੇ, ਐਵੇਂ ਹੀ ਬਿਆਨ ਜਦ ਅੱਗੋਂ ਖਾਸਾ ਦਾ ਪੈਗ ਜਲਾ ਕੇ। ਖੁੱਲ ਗਏ ਨੇ ਭੇਤ ਵੀ ਸਾਰੇ, ਓਏ ਹੋ ਗਿਆ ਕੰਮ ਕੱਚਾ ਬਈ। ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ। ਕਾਹਦੇ ਲਈ ਵੋਟਾਂ ਮੰਗਦੇ ਹੋ? ਹੋ ਦਿੱਲੀ ਦਾ ਬਣ ਗਿਆ ਜਿਹੜਾ, ਉਹਦਾ ਇੱਥੇ ਹੱਕ ਨੀ ਭੋਰਾ। ਮੌੜਾਂ ਦਾ ਕਾਲਾ ਮਿੱਤਰਾ ਛੱਡਦਾ ਜਮ ਕੱਚ ਨੀ ਭੋਰਾ। ਜਿਹੜਾ ਦਿੱਲੀ ਦਾ ਬਣ ਗਿਆ, ਉਹਦਾ ਇੱਥੇ ਹੱਕ ਨੀ ਭੋਰਾ। ਮੌੜਾਂ ਦਾ ਕਾਲਾ ਮਿੱਤਰਾ ਓਏ ਛੱਡਦਾ ਜਮ ਕੱਚ ਨੀ ਭੋਰਾ। ਲੋਕਾਂ ਨੂੰ ਲੁੱਟੂ ਜਿਹੜਾ, ਲੋਕਾਂ ਨੂੰ ਲੁੱਟੂ ਜਿਹੜਾ, ਮੈਂ ਮਾਰੂੰਗਾ ਧੱਕਾ ਬਈ। ਕਾਹਦੇ ਲਈ ਵੋਟਾਂ ਮੰਗਦੇ ਹੋ, ਓਏ ਕੀਤਾ ਜਦ ਡੱਕਾ ਨੀ।
ਕਾਹਦੇ ਲਈ ਵੋਟਾਂ ਮੰਗਦੇ ਹੋ, ਕੀਤਾ ਜਦ ਡੱਕਾ ਨੀ, ਕਾਹਦੇ ਲਈ ਵੋਟਾਂ ਮੰਗਦੇ ਹੋ? ਮੁੱਕਰੇ ਹੋ ਤੁਸੀਂ ਜਵਾਨੋ ਵੱਡੇ ਜੇ ਵਾਅਦੇ ਕਰਕੇ, ਬੁੜੀਆਂ ਨੂੰ ਤੁਸੀਂ ਠੱਗਿਆ, ਮਾਂਜੂਗਾ ਮੈਂ ਵੀ ਧਰ ਕੇ। ਮੁੱਕਰੇ ਹੋ ਤੁਸੀਂ ਜਵਾਨੋ ਵੱਡੇ ਜੇ ਵਾਅਦੇ ਕਰਕੇ, ਬੁੜੀਆਂ ਤੱਕ ਠੱਗ ਲੈ ਗਏ, ਮਾਂਜੂਗਾ ਮੈਂ ਵੀ ਧਰ ਕੇ। ਸੋਨੂੰ ਉਹ ਉਡੀਕੀ ਜਾਂਦੀਆਂ, ਆ ਲਾਓਗਾ ਮੱਥਾ ਬਈ, ਕਾਹਦੇ ਲਈ ਵੋਟਾਂ ਮੰਗਦੇ ਹੋ? ਏ ਕੀਤਾ ਜਦ ਡੱਕਾ ਨੀ, ਕਾਹਦੇ ਲਈ ਵੋਟਾਂ ਮੰਗਦੇ ਹੋ? ਕੀਤਾ ਜਦ ਡੱਕਾ ਨੀ, ਕਾਹਦੇ ਲਈ ਵੋਟਾਂ ਮੰਗਦੇ ਹੋ? ਸੋ ਸਤਿ ਸ੍ਰੀ ਅਕਾਲ ਜੀ, ਮੈਂ ਕਾਲਾ ਮੌੜ, YouTube channel ਬਾਈ ਸਬਸਕ੍ਰਾਈਬ ਕਰ ਲਿਓ, ਇਹ ਤੇ ਅਪਡੇਟ ਜ਼ਿਆਦਾ ਦਿੰਨੇ ਆ। ਤੇ ਜਿੰਨੇ ਵੀ ਭੈਣ ਭਰਾ ਫੇਸਬੁੱਕ ਤੇ ਦੇਖ ਰਹੇ ਆ, YouTube ਤੇ ਸਾਰਾ ਗਾਣਾ ਜ਼ਰੂਰ ਸੁਣਿਓ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਸਾਰਿਆਂ ਦਾ, ਜਿੰਨੇ ਵੀ ਭੈਣ ਭਰਾ ਦੇਖ ਰਹੇ ਹੋ। ਧੰਨਵਾਦ, ਰੱਬ ਰਾਖਾ, ਸਤਿ ਸ੍ਰੀ ਅਕਾਲ।